ਕੈਨੇਡਾ 'ਚ ਜਿੰਨੇ ਵੀ ਸਟੂਡੈਂਟ ਆ, ਜੇ ਉਹ ਡਿਪਰੈਸ਼ਨ 'ਚ ਜਾਂਦੇ ਨੇ ਜਾਂ ਦੁਖੀ ਹੁੰਦੇ ਨੇ, ਉਹਨਾਂ ਦੇ ਮੇਨ ਦੋ ਹੀ ਕਾਰਨ ਆ ਜਿਹੜੇ ਮੈਨੂੰ ਲੱਗਦੇ ਆ, ਜਿਹੜਾ ਹੁਣ ਤੱਕ ਮੈਂ ਨਿਚੋੜ ਕੱਢਿਆ ਕਿ ਇੱਥੇ ਕਿਉਂ ਲੋਕ ਦੁਖੀ ਹੁੰਦੇ ਨੇ ਜਾਂ ਕਿਉਂ ਡਿਪਰੈਸ਼ਨ 'ਚ ਜਾਂਦੇ ਨੇ। ਤਾਂ ਸਭ ਤੋਂ ਜਿਹੜਾ ਪਹਿਲਾ ਤੇ ਵੱਡੀ ਗੱਲ ਹੈ ਕਿ ਜਦੋਂ ਕੀ ਆ ਡਿਸਪਲਿਨ ਨਹੀਂ ਹੁੰਦਾ, ਟਾਈਮ ਸਿਰ ਉੱਠਣਾ ਨਹੀਂ, ਟਾਈਮ ਸਿਰ ਜਾਗਣਾ ਨਹੀਂ ਤੇ ਹਰ ਇੱਕ ਕੰਮ ਕੀ ਆ ਉਹ ਅੱਗੇ ਛੱਡ ਦੇਣਾ। ਹੁਣ ਬਹੁਤ ਸਾਰੇ ਸਟੂਡੈਂਟ ਜਾਂ ਫਿਰ ਵਰਕ ਪਰਮਿਟ ਤੇ ਵੀ ਹੋ ਗਏ ਲੋਕ ਇੱਥੇ ਜਿਨ੍ਹਾਂ ਨੂੰ ਤਿੰਨ ਤਿੰਨ ਚਾਰ ਚਾਰ ਸਾਲ ਵੀ ਹੋ ਗਏ, ਉਹ ਕੀ ਕਰਦੇ ਆ, ਕਾਲਜ ਜਾਣਾ ਜਾਂ ਕੰਮ ਤੇ ਜਾਣਾ, ਸਿਰਫ ਪੰਦਰਾਂ ਮਿੰਟ ਜਾਂ ਵੀਹ ਮਿੰਟ ਪਹਿਲਾਂ ਉੱਠਣਗੇ, ਉਹ ਤੋਂ ਪਹਿਲਾਂ ਉਹਨਾਂ ਨੇ ਉੱਠਣਾ ਨੀਗਾ। ਤੇ ਸਾਰੇ ਆਪਦੇ ਕੀ ਆ ਜਿਹੜੇ ਕੱਪੜੇ ਲੱਤੇ, ਬੂਟ, ਭਾਂਡੇ, ਹਰ ਇੱਕ ਚੀਜ਼ ਕੀ ਆ ਇੱਦਾਂ ਹੀ ਆ ਜਿਹੜੀ ਜਿੱਥੇ ਪਈ ਆ ਉੱਥੇ ਹੀ ਸੁੱਟ ਕੇ ਚਲੇ ਜਾਣਾ। ਤੇ ਬਾਅਦ 'ਚ ਕੀ ਆ ਜਦੋਂ ਨਾਲ ਦੇ ਉਹਨਾਂ ਨੂੰ ਕੁਛ ਕਹਿੰਦੇ ਆ ਤਾਂ ਬਾਅਦ 'ਚ ਫਿਰ ਉਹੀ ਗੱਲ ਆ ਕਿ ਡਿਪਰੈਸ਼ਨ ਆਉਣਾ, ਤਾਂ ਉਹੀ ਗੱਲਾਂ ਦਾ ਗੁੱਸਾ ਆਉਣਾ, ਤੇ ਇਹ ਚੀਜ਼ਾਂ ਨੋਰਮਲ ਹੋ ਜਾਂਦੀਆਂ। ਤਾਂ ਫਿਰ ਪਹਿਲੀ ਗੱਲ ਇਹੀ ਆ ਕਿ ਆਪਣਾ ਡਿਸਪਲਿਨ ਬਣਾ ਕੇ ਰੱਖੋ, ਭਾਵੇਂ ਤੁਸੀਂ ਆਪਣੇ ਰੂਮ 'ਚ ਹੈ, ਭਾਵੇਂ ਤੁਸੀਂ ਰੂਮ ਤੋਂ ਬਾਹਰ ਹੈ, ਕਿ ਦੂਜਾ ਬੰਦਾ ਤੁਹਾਨੂੰ ਕੋਈ ਗੱਲ ਨਾ ਕਹਿ ਦੇ। ਤੇ ਦੂਜੀ ਜਿਹੜੀ ਗੱਲ ਹੈ ਕਿ ਜਦੋਂ ਆਪਾਂ ਦੂਜੇ ਬੰਦਿਆਂ ਵੱਲ ਵੇਖਦੇ ਹਾਂ, ਮੈਂ ਇਹ ਨਹੀਂ ਕਹਿੰਦਾ ਕਿ ਆਪਾਂ ਨੂੰ ਤਰੱਕੀ ਨਹੀਂ ਕਰਨੀ ਚਾਹੀਦੀ, ਤਰੱਕੀ ਲਈ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਜ਼ਰੂਰ ਕਰਨੀ ਚਾਹੀਦੀ ਹੈ, ਪਰ ਕਦੇ ਵੀ ਯਾਰ ਮੈਂ ਇਹ ਕਹਿੰਦਾ, ਭਾਵੇਂ ਤੁਸੀਂ ਇੰਡੀਆ 'ਚ ਹੈ, ਭਾਵੇਂ ਕੈਨੇਡਾ 'ਚ ਹੈ ਜਾਂ ਕਿਸੇ ਵੀ ਕੰਟਰੀ 'ਚ ਹੈ, ਕਿਤੇ ਵੀ, ਤਾਂ ਕਦੇ ਵੀ ਆਪ ਤੋਂ ਵੱਡਿਆਂ ਵੱਲ ਨਾ ਦੇਖੋ ਕਿ ਬੰਦਾ ਦੂਜਾ ਜਿਹੜਾ ਉਹ ਕੀ ਆ ਸੱਠ ਸੱਠ ਘੰਟੇ ਕੰਮ ਕਰੀ ਜਾਂਦਾ, ਆਪਾਂ ਕਹਿ ਦਈਏ ਕਿ ਹਾਂ ਵੀ ਉਹ ਤਾਂ ਇੰਨਾ ਟਾਈਮ ਕੰਮ ਕਰੀ ਜਾਂਦਾ, ਵੀ ਮੈਂ ਕਿਉਂ ਨਹੀਂ ਇੰਨਾ ਟਾਈਮ ਕੰਮ ਕਰ ਰਿਹਾ। ਹੁਣ ਮੇਰੇ ਕੋਲ ਸਿਰਫ ਤੀਹ ਘੰਟੇ ਕੰਮ ਹੈ ਤੇ ਮੇਰੇ ਜਿਹੜੇ ਹੁਣ ਹੋਰ ਇੱਥੇ ਮੁੰਡੇ ਕੁੜੀਆਂ ਵਿਹਣੇ ਆ ਜਿਹੜੇ ਮੇਰੇ ਨਾਲ ਆ, ਉਹ ਕੀ ਆ ਸੱਠ ਸੱਠ ਘੰਟੇ ਕੰਮ ਕਰਦੇ ਆ, ਤੇ ਮੈਂ ਕਹਾਂ ਕਿ ਮੈਂ ਕਿਉਂ ਨਹੀਂ ਕਰ ਰਿਹਾ। ਤਾਂ ਕੰਮ ਲੱਭਣਾ ਇੱਕ ਅਲੱਗ ਗੱਲ ਹੈ, ਪਰ ਉਸ ਚੀਜ਼ ਨੂੰ ਲੈ ਕੇ ਡਿਪਰੈਸ਼ਨ 'ਚ ਚਲੇ ਜਾਣਾ ਜਾਂ ਉਸ ਚੀਜ਼ ਦਾ ਦੁੱਖ ਲੈ ਲਾ ਕੇ ਦਿਲ 'ਤੇ ਬੈਠੇ ਰਹਿਣਾ, ਤਾਂ ਉਹ ਗੱਲ ਮੈਨੂੰ ਨਹੀਂ ਲੱਗਦਾ ਆਪਣੇ ਫਿਜ਼ੀਕਲੀ ਮਤਲਬ ਸਰੀਰ ਲਈ ਵੀ ਨਹੀਂ ਸਹੀ ਤੇ ਮੈਂਟਲੀ ਤੌਰ 'ਤੇ ਵੀ ਬਹੁਤ ਬੰਦਾ ਡਿਪਰੈਸ ਹੁੰਦਾ। ਤਾਂ ਇਹੀ ਹੈ ਕਿ ਜਿੰਨਾ ਵੀ ਤੁਹਾਡੇ ਕੋਲ ਕੰਮ ਹੈ ਤਾਂ ਉਹ ਬੰਦਿਆਂ ਨੂੰ ਦੇਖੋ ਜਿਹੜੇ ਹਲੇ ਕੀ ਆ ਵੀਹ ਘੰਟੇ ਕੰਮ ਕਰ ਰਹੇ ਆ, ਚੌਵੀ ਘੰਟੇ ਕੰਮ ਕਰ ਰਹੇ ਆ, ਜਾਂ ਜਿਨ੍ਹਾਂ ਕੋਲ ਕੰਮ ਹੀ ਹੈ ਨਹੀਂ ਯਾਰ, ਤਾਂ ਉਹ ਬੰਦੇ ਕਿੱਦਾਂ ਸਰਵਾਈਵ ਕਰਦੇ ਆ। ਤਾਂ ਹਮੇਸ਼ਾ ਰੱਬ ਦਾ ਸ਼ੁਕਰ ਕਰੋ ਕਿ ਜਿੰਨਾ ਵੀ ਸਾਡੇ ਕੋਲ ਕੁਛ ਹੈਗਾ ਬਹੁਤ ਹੈ।
ਕਿਉਂਕਿ ਤੁਹਾਡੇ ਤੋਂ ਨੀਵੇਂ ਬਹੁਤ ਨੇ, ਤੁਹਾਡੇ ਤੋਂ ਉੱਤੇ ਬਹੁਤ ਨੇ, ਪਰ ਤੁਸੀਂ ਆਪਣੇ ਆਪ ਵੱਲ ਦੇਖਣਾ, ਆਪਣੇ ਆਪ ਨੂੰ ਮੋਟੀਵੇਟ ਕਰਨਾ। ਤਾਂ ਮੋਟੀਵੇਟ ਕਰਨ ਦਾ ਇਹੀ ਸਭ ਤੋਂ ਵਧੀਆ ਤਰੀਕਾ ਲੱਗਦਾ ਮੈਨੂੰ ਤਾਂ, ਕਿਉਂਕਿ ਮੇਰੇ ਨਾਲ ਦੇ ਬਹੁਤ ਮੁੰਡੇ ਕੁੜੀਆਂ ਜਿਨ੍ਹਾਂ ਕੋਲ ਹਲੇ ਵੀ ਕੰਮ ਨਹੀਂ, ਤਾਂ ਮੈਂ ਬਹੁਤ ਰੱਬ ਦਾ ਸ਼ੁਕਰ ਕਰਦਾ ਕਿ ਮੈਨੂੰ ਜਿਹੜਾ ਪੱਚੀ ਘੰਟੇ, ਤੀਹ ਘੰਟੇ ਕੰਮ ਮਿਲ ਰਿਹਾ। ਤਾਂ ਇਹ ਇੱਦਾਂ ਦੀਆਂ ਚੀਜ਼ਾਂ ਨੂੰ ਥੋੜ੍ਹਾ ਜਿਹਾ, ਮਤਲਬ ਇਹ ਚੀਜ਼ਾਂ ਕੌਣ ਕਰ ਸਕਦਾ, ਮਾਂ ਪਿਓ ਇਹ ਚੀਜ਼ਾਂ ਸਮਝਾ ਸਕਦਾ। ਤਾਂ ਇੰਡੀਆ ਤੋਂ ਹੀ ਆਪਦੇ ਜਵਾਕਾਂ ਨੂੰ ਇਹ ਚੀਜ਼ਾਂ ਲਈ ਪ੍ਰਿਪੇਅਰ ਕਰਕੇ ਭੇਜਿਆ ਕਰੋ ਕਿ ਤੁਹਾਡੇ ਬੱਚੇ ਕੀ ਆ ਉੱਥੇ ਜਾ ਕੇ ਡਿਸਪਲਿਨ 'ਚ ਰਹਿਣ ਅਤੇ ਜਿਹੜੀਆਂ ਮਾੜੀਆਂ ਮਾੜੀਆਂ ਚੀਜ਼ਾਂ ਕਰਕੇ ਕੀ ਆ ਡਿਪਰੈਸ ਨਾ ਹੋਣ।